ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਫੇਸਬੁੱਕ ਤੇ ਆਪਣੇ ਨਾਲ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਫੇਸਬੁੱਕ ਤੇ ਪੇਜ ਹੈ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ ਤੇ। ਇੱਕ ਕ੍ਰਾਸ ਵੈੜ ਦਿਖਾਉਂਦੇ ਆ ਤੁਹਾਨੂੰ। ਭਲੂਣ ਸੂਈ ਹੋਈ ਹੈ, ਸਿੰਗ ਜ਼ਰੂਰ ਹੈਗੇ ਨੇ ਨਿੱਕੇ ਨਿੱਕੇ। ਤੇ ਬਾਕੀ ਵੈੜ ਦਾ ਇੱਕ ਵਾਰੀ ਥਣ ਹਵਾਨਾ ਦੇਖ ਲਓ, ਫਿਰ ਤੋਰ ਕੇ ਦਿਖਾਵਾਂਗੇ, ਬਾਈ ਜੀ ਨਾਲ ਗੱਲਬਾਤ ਕਰਾਵਾਂਗੇ ਸਾਰੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਆ ਬਾਈ?
ਮਨਦੀਪ ਸਿੰਘ।
ਪਿੰਡ ਕਿਹੜਾ ਬਾਈ?
ਭਲਾਈ ਕੇ।
ਕਿਹੜਾ ਪਿੰਡ ਬਾਈ?
ਭਲਾਈ ਕੇ, ਭਲਾਈ ਕੇ।
ਭਲਾਈ। ਕਦ ਸੂਈ ਆ ਵੀਰ ਵੈੜ ਇਹ?
ਇਹਨੂੰ ਹੋ ਗਏ 7-8 ਦਿਨ।
ਬੋਲਾ ਕਿੰਨਾ ਤਿਆਰ ਹੈ?
ਹੈਗਾ 9-10 ਕਿਲੋ।
ਕਿੰਨਵੇਂ ਸੂਏ ਵੈੜ?
ਪਹਿਲੇ ਸੂਏ।
ਪਹਿਲੇ ਸੂਏ।
ਹਾਂ।
ਵਪਾਰ ਦਾ ਕੰਮ ਹੈ ਜਾਂ ਲੋਕਲ?
ਨਾ ਨਾ, ਲੋਕਲ।
ਲੋਕਲ ਹੀ ਹੋ। ਨੰਬਰ ਬੋਲ ਦਿਓ ਆਪਣਾ।
90561।
ਹਾਂਜੀ।
12086।
12086, 90561 12086 ਬਾਈ ਦਾ ਨੰਬਰ ਹੈ, ਸਕਰੀਨ ਤੇ ਲਾ ਦੂੰਗਾ।
12086।
ਜਿਹਨੂੰ ਵੈੜ ਪਸੰਦ ਆਉਂਦੀ ਆ ਖਰੀਦ ਸਕਦਾ। ਰੇਟ ਕੀ ਕਰਦਾ ਬਾਈ ਇਹਦਾ?
20,000 ਰੁਪਏ ਕਰਦੇ।
ਬਾਈ ਕਿੰਨੇ ਦੀ ਛੱਡ ਦੋਗੇ ਲਾਸਟ?
ਅਖੀਰੀ 15,000 ਦੀ ਛੱਡ ਦਾਂਗੇ।
ਬਾਈ ਨੇ ਬਿਲਕੁਲ ਵਾਜਬ ਰੇਟ ਕਰਿਆ, ਜਿਹੇ ਜਿਹੇ ਸਿੰਗ ਨੇ ਗਾਂ ਦੇ, ਦੁੱਧ ਕੱਢ ਦੂਗੀ ਦੋਸਤੋ 12-13 ਕਿਲੋ, ਬਾਕੀ ਆਪਣੀ ਸੇਵਾ ਨਾਲ ਹੈ। ਖੋਲ ਕੇ ਘੁਮਾ ਦੀ ਵੀਰ ਇੱਕ ਵਾਰੀ, ਖੋਲ ਕੇ ਦਿਖਾ ਦੇਣਾ ਦੋਸਤੋ। ਥਣ ਹਵਾਨਾ ਦੇਖ ਸਕਦੇ ਹੋ, 5-7 ਦਿਨਾਂ ਦੀ ਸੂਈ ਹੈ, ਭਲੂਣ ਵੈੜ ਹੈ, ਕ੍ਰੋਸ 'ਚ ਹੈ ਦੋਸਤੋ। ਗਰਮੀ ਦੇ ਵਿੱਚ ਇਸ ਟਾਈਪ ਦੀਆਂ ਵੈੜਾਂ ਹੀ ਚੱਲਦੀਆਂ ਨੇ, ਓਰੀਜਨਲ ਥੋੜਾ ਬਿਮਾਰ ਹੋ ਜਾਂਦੀਆਂ ਨੇ। ਇਹਦੀ ਮੈਸਾਂ ਵਾਲੀ ਸਾਂਭ ਸੰਭਾਲ ਹੈ, ਕੋਈ ਬਹੁਤੀ ਜ਼ਿਆਦਾ ਗਰਮੀ ਇਹ ਪਸ਼ੂ ਮੰਨਦੇ ਨਹੀਂ। ਇਹ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਖਰੀਦਣੀ ਦੋਸਤੋ ਤੁਸੀਂ ਆਪਣੀ ਤਸੱਲੀ ਕਰਕੇ। ਬਾਈ ਨੇ ਬਿਲਕੁਲ ਵਾਜਬ ਰੇਟ ਕਰਿਆ, 15,000 ਰੁਪਏ ਦੀ ਵੈੜ ਛੱਡ ਦੂਗਾ। ਇੱਕ ਵਾਰ ਥਣ ਹਵਾਨਾ ਫਿਰ ਨੇੜੇ ਤੋਂ ਦਿਖਾ ਦਾਂਗੇ। ਪਿੱਛੇ ਬੱਚਾ ਕੀ ਹੈ ਇਹਦੇ ਬਾਈ?
ਬੱਚਾ।
ਬੱਚਾ ਬੱਚਾ। ਮੂੰਹ ਮੱਥਾ ਦੇਖ ਸਕਦੇ ਹੋ ਦੋਸਤੋ, ਜਿਹੇ ਜਿਹੇ ਸਿੰਗ ਨੇ ਗਾਂ ਦੇ। ਬਾਈ ਨੇ ਰੇਟ ਵੀ ਬਿਲਕੁਲ ਜੈਨੂਅਨ ਰੇਟ ਕਰਿਆ, ਪੂਰੀ ਮੰਡੀ ਦਾ ਰੇਟ ਸਭ ਤੋਂ ਘੱਟ ਰੇਟ ਹੈ ਮੰਡੀ ਚੋਂ 15,000 ਰੁਪਏ ਦੀ। ਬਾਕੀ ਨੰਬਰ ਲਾਉਂਗਾ ਬਾਈ ਦਾ ਸਕਰੀਨ ਤੇ। ਖਰੀਦਣੀ ਤੁਸੀਂ ਦੋਸਤੋ ਆਪਣੀ ਤਸੱਲੀ ਕਰਕੇ ਹੁੰਦੀ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।